ਪੋਹ ਦਾ ਮਹੀਨਾ ਚੱਲ ਰਿਹਾ ਤੇ ਪੋਹ ਦੇ ਮਹੀਨੇ ਦੇ ਵਿੱਚ ਸਿੱਖ ਧਰਮ ਦੇ ਲਈ ਕਿੰਨੀ ਮਹੱਤਤਾ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੋਹ ਦੇ ਮਹੀਨੇ ਦੇ ਵਿੱਚ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਾਰਾ ਹੀ ਪਰਿਵਾਰ ਕਿਵੇਂ ਖੇਰੂ ਖੇਰੂ ਹੋਇਆ ਤੇ ਕਿਵੇਂ ਸ਼ਹੀਦੀਆਂ ਹੋਈਆਂ। ਅੱਜ ਅੱਠ ਪੋਹ ਦਾ ਦਿਨ, ਤਰੀਕ ਦਸੰਬਰ ਤੇਈ, ਤੇ ਅੱਜ ਦੇ ਦਿਨ Chamkaur Sahib ਦੇ ਵਿੱਚ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਸਨ। ਅਸੀਂ ਵੀ ਅੱਜ ਆਪਣੇ ਪਿੰਡ ਤੋਂ ਸੰਗਤ ਲੈ ਕੇ ਜਾਵਾਂਗੇ ਜੀ Gurudwara katalgarh sahib, Chamkaur di Garhi. ਆਪ ਵੀ ਕਰਾਂਗੇ ਦਰਸ਼ਨ ਤੇ ਨਾਲ ਦੀ ਨਾਲ ਪਿੰਡ ਦੀ ਸੰਗਤ ਨੂੰ ਵੀ ਦਰਸ਼ਨ ਕਰਵਾ ਕੇ ਲਿਆਵਾਂਗੇ। ਸੋ ਜੁੜੇ ਰਹੋ ਜੀ ਸਾਡੇ ਨਾਲ। ਜਾਂ ਗੱਦੇ ਲਿਆ ਚੱਕ ਅੰਦਰ ਤੇ
ਹੁਣ ਗੱਦੇ ਇੱਕ ਦੋ ਤਿੰਨ ਚਾਰ
ਸੇਵਾ ਹਿੱਸਾ ਪਾ ਦਈਏ ਵੀ।
ਚਾਰ ਗੱਦੇ ਲਿਆ ਪਹਿਲੇ, ਚਾਰ ਗੱਦੇ ਫੜ ਲਿਆ, ਜ਼ਿਆਦਾ ਨਹੀਂ।
ਸੇਵਾ ਦੀ
ਸਾਢੇ ਨੌ ਵਜੇ ਤੋਂ ਵੀ ਚੱਲ ਪੈਣਾ ਇੱਥੇ ਦੇ।
ਮੈਂ
ਵੀਹ ਬਾਈ ਮਿੰਟ ਹੈਗੇ।
ਚੱਲ ਬਈ, ਨਹੀਂ ਵੀ ਜਾ ਸਕਦਾ ਮੈਂ ਸੇਵਾ 'ਚ ਹਿੱਸਾ ਪਾਤਾ, ਗੱਦੇ ਲਿਆਇਆ ਚੱਕ ਕੇ ਚਾਰ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਜਿਵੇਂ ਸਾਰਿਆਂ ਨੂੰ ਤੁਹਾਨੂੰ ਪਤਾ ਹੀ ਹੈ ਵੀ ਸ਼ਹੀਦੀ ਦਿਹਾੜੇ ਚੱਲ ਰਹੇ ਤੇ ਅੱਜ ਆਪਾਂ ਜਾ ਰਹੇ ਜੀ ਸ਼੍ਰੀ Chamkaur Sahib, Gurudwara katalgarh sahib, ਜਿੱਥੇ ਅੱਜ ਦੇ ਦਿਨ ਅੱਠ ਪੋਹ ਨੂੰ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ। ਸੋ ਸਾਡੇ ਨਾਲ ਨਾਲ ਤੁਸੀਂ ਵੀ ਕਰਿਓ ਦਰਸ਼ਨ। ਸੋ ਚੱਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ?
ਤੇ ਲਓ ਜੀ, ਪਹੁੰਚ ਚੁੱਕੇ ਹਾਂ ਜੀ Chamkaur Sahib. Chamkaur Sahib ਤੋਂ ਡੇਢ ਕਿਲੋਮੀਟਰ ਪਿੱਛੇ ਰੋਪੜ ਤੋਂ ਆਉਂਦੇ ਹੋਏ Dastan a shahadat ਤੁਸੀਂ ਦੇਖਿਆ ਹੋਵੇਗਾ। ਜਿਹਨੇ ਨਹੀਂ ਦੇਖਿਆ, ਉਹ ਸਾਡੇ ਚੈਨਲ ਤੇ ਵੀਡੀਓ ਪਾਈ ਹੋਈ ਹੈ। Dastan a shahadat ਅੰਦਰੋਂ ਕਿਹੋ ਜਿਹਾ ਹੈ, ਕਿੰਨੀ ਟਿਕਟ ਹੈ, ਕਿੰਨੇ ਵਜੇ ਐਂਟਰੀ ਹੈ, ਇਹ ਸਾਰਾ ਸਾਡੇ ਇਸ ਚੈਨਲ ਤੇ ਤੁਸੀਂ ਵੀਡੀਓ ਦੇਖ ਸਕਦੇ ਹੋ, ਪਾਈ ਹੋਈ ਹੈ ਚੈਨਲ ਤੇ ਵੀਡੀਓ। ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ Chamkaur Sahib ਤੇ ਜਾਵਾਂਗੇ ਜੀ Gurudwara katalgarh sahib. ਸੋ ਆਓ ਜੀ।
ਵਾਹਿਗੁਰੂ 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 ਵਾਹਿਗੁਰੂ।
ਪਹੁੰਚ ਚੁੱਕੇ ਹਾਂ ਜੀ Gurudwara katalgarh sahib ਤੇ ਤੁਸੀਂ ਵੀ ਕਰੋ ਜੀ ਦਰਸ਼ਨ।
ਸਾਰੀ ਗੋਰੀ ਰਾਤ ਇਹੋ ਜਿਹੀ ਕਦੀ ਹੱਥ ਤੇ ਹੱਥ ਮਾਰਿਆ ਵੀ ਕੋਈ ਨਜ਼ਰ ਨਹੀਂ ਆਉਂਦਾ।
ਸ਼ਹੀਦਾਂ ਨੂੰ ਆਪਣੀ ਹਿੱਕ ਤੇ ਚਲਾਈ ਪਈ ਰਣਭੂਮੀ ਆਪ ਹੀ ਧੋਖ ਚੁੱਕੀ ਪਈ ਹੈ।
ਦਰਬਾਰ ਸਾਹਿਬ ਮੱਥਾ ਟੇਕ ਲਿਆ ਜੀ ਅਸੀਂ ਤੇ ਹੁਣ ਚੱਲਦੇ ਹਾਂ ਜੀ ਗੁਰਦੁਆਰਾ Garhi ਸਾਹਿਬ, ਜਿਹੜੀ Chamkaur di Garhi ਦੇ ਵਿੱਚ ਸਾਹਿਬਜ਼ਾਦੇ ਤੇ ਸਿੰਘ ਲੜੇ, ਤੇ ਚੱਲਦੇ ਹਾਂ ਜੀ ਉੱਥੇ। ਇਹ ਹੈ ਜੀ Chamkaur di Garhi, ਜਿਸ Garhi ਦੇ ਵਿੱਚ ਗੁਰੂ ਸਾਹਿਬ ਰਹੇ, ਸਿੰਘ ਤੇ ਸਾਹਿਬਜ਼ਾਦੇ ਲੜਦੇ ਹੋਏ ਸ਼ਹੀਦ ਹੋਏ। ਇਹ ਉਹ Chamkaur di Garhi ਹੈ ਤੇ ਤੁਸੀਂ ਵੀ ਕਰੋ ਦਰਸ਼ਨ ਤੇ ਚੱਲਦੇ ਹਾਂ ਜੀ ਅੰਦਰ ਗੁਰੂ ਘਰ ਦੇ, ਤੁਸੀਂ ਵੀ ਕਰਿਓ ਦਰਸ਼ਨ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਗੂੜ੍ਹੀ ਨੀਂਦਰ ਸੁੱਤੇ ਨੂੰ ਜਗਾਈ ਨਾ, ਦਇਆ ਨਿਗਾਹ ਦੇਖੀ ਮੇਰੇ ਪੁੱਤ ਨੂੰ, ਗੂੜ੍ਹੀ ਨੀਂਦਰ ਸੁੱਤੇ ਨੂੰ ਜਗਾਈ ਨਾ। ਉਸ ਵੇਲੇ ਦੀ ਗੱਲ ਕਰਨ ਜਾ
ਜਦ ਪਾਣੀ ਲੱਭੇ ਕਰਦੇ ਸਾਰਿਆਂ ਨੂੰ ਪਿਆਸ ਲੱਗੀ, ਚੱਕਰ ਆਣਾ।
ਗੁਜਰੀ ਦੇ ਤਾਰੇ ਦੀ, ਫਤਿਹ ਉਸ ਗੁਜਰੀ ਦੇ ਤਾਰੇ ਦੀ, ਕਦੀ ਕਲਮ ਸੱਚ ਖੁੱਲੇ ਸੱਤ ਵਾਲੇ ਦੀ, ਕਦੀ ਕਲਮ ਸੱਚ ਖੁੱਲੇ ਸੱਤ ਵਾਲੇ ਦੀ, ਨੀਂਦ ਡੁੱਬਦੀ ਗੁਰਾਂ ਨੇ ਰੱਖ ਲਈ।
ਤੇ ਅੱਜ ਦੇ ਦਿਨ ਇੱਥੋਂ ਨਗਰ ਕੀਰਤਨ ਨਿਕਲਦਾ ਹੈ ਤੇ ਆਓ ਸਾਡੇ ਨਾਲ ਨਾਲ ਤੁਸੀਂ ਵੀ ਕਰਿਓ ਦਰਸ਼ਨ।
ਪੰਜਵਾਂ ਤਖਤ। ਬਸ। ਜਦੋਂ Chamkaur di Garhi ਦੇ ਵਿੱਚ ਦੋਨੇ ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ ਨੇ, ਸਿੰਘ ਸ਼ਹੀਦ ਹੋ ਜਾਂਦੇ ਨੇ, ਤੇ ਸਿੰਘਾਂ ਦੇ ਵੱਲੋਂ ਗੁਰੂ ਸਾਹਿਬ ਨੂੰ ਹੁਕਮ ਦਿੱਤਾ ਜਾਂਦਾ ਵੀ ਤੁਸੀਂ Garhi ਛੱਡ ਕੇ ਚਲੇ ਜਾਓ, ਪਰ ਗੁਰੂ ਸਾਹਿਬ Garhi ਛੱਡ ਕੇ ਚੁੱਪ ਚਪੀਤੇ ਨਹੀਂ ਗਏ। ਇਹ ਸਾਰੇ ਇਤਿਹਾਸ ਜਾਣਦੇ ਨੇ। ਗੁਰੂ ਸਾਹਿਬ ਨੇ ਤਾੜੀ ਮਾਰ ਕੇ ਕਿਹਾ ਕਿ ਸਿੱਖਾਂ ਦਾ ਗੁਰੂ ਜਾ ਰਿਹਾ, ਕੋਈ ਰੋਕ ਸਕਦਾ ਤਾਂ ਰੋਕ ਲਵੋ। ਇਹ ਉਹ ਸਥਾਨ ਹੈ ਜੀ, ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਗੁਰਦੁਆਰਾ ਤਾੜੀ ਸਾਹਿਬ। ਇਸ ਜਗ੍ਹਾ ਤੇ ਖਲੋ ਕੇ ਗੁਰੂ ਸਾਹਿਬ ਨੇ ਤਾੜੀ ਮਾਰ ਕੇ Chamkaur Sahib ਛੱਡਿਆ ਸੀ। ਸੋ ਆਓ ਜੀ, ਕਰੋ ਦਰਸ਼ਨ।
ਇਹਨਾਂ ਉਦਾਹਰਨਾਂ ਬੜੀਆਂ ਕਮਾਲ ਦੀਆਂ ਦਿੱਤੀਆਂ। ਕਾਗਜ਼ ਕੱਲਾ ਜਲ ਕੇ ਕਿਤੇ ਕਿਸ਼ਤੀ ਨੂੰ ਲੱਗ ਜਾਂਦਾ ਹੈ, ਕਿਸੇ ਸਮੁੰਦਰੀ ਜਹਾਜ਼ ਨੂੰ ਲੱਗ ਜਾਂਦਾ ਹੈ, ਤੇ ਉਹ ਆਪਣਾ ਭਾਰ ਤਾਂ ਚੁੱਕਦਾ ਹੀ ਹੈ ਤੇ ਨਾਲ ਹੋਰ ਨੂੰ ਬਿਠਾਲ ਕੇ ਵੀ ਤਾਰ ਦਿੰਦਾ ਹੈ।
ਸੰਸਾਰ ਹੈ ਜਿਹੜਾ ਇਸ ਕਰਕੇ ਡਰਦਾ ਹੈ, ਖਾਲਸਾ ਜਿਹੜਾ ਇਹਨੂੰ ਕਿਤੇ ਇਹ ਮੌਤ ਦਾ ਡਰ ਨਹੀਂ। ਇਸ ਕਰਕੇ ਇਹ ਸਥਾਨ ਸ਼ਹੀਦਾਂ ਦੀ ਯਾਦ ਦੇ ਵਿੱਚ ਆਪਾਂ ਬੈਠੇ ਹਾਂ ਤੇ ਸ਼ਹੀਦ ਦੀ ਕੋ ਮੌਤ ਹੈ ਉਹ ਕੌਮ ਕੀ ਹਯਾਤ ਹੈ, ਹਯਾਤ तो हयात है वो मौत भी हयात है। जो आशिक हैं शहादत के वो जीना छोड़ देते हैं, खिलौना समझकर जिस्म को खुशी से फोड़ देते हैं। ना तख्तों ताज ना हूरों की हसरत है।
ਸੋ ਅੱਜ ਦੀ ਸਾਡੀ ਵੀਡੀਓ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਉਮੀਦ ਹੈ ਸਾਡੇ ਨਾਲ ਨਾਲ ਤੁਸੀਂ ਵੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਹੋਣਗੇ। ਸੋ ਮਿਲਾਂਗੇ ਜੀ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਸਾਰਿਆਂ ਦੇ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।